ਅਨਮੋਲ ਗਗਨ ਮਾਨ ਦੇ ਅਸਤੀਫੇ ਦੇ ਵਿਵਾਦ ਨੇ ਇੱਕ ਵਾਰ ਫਿਰ ਕਲਾਕਾਰੀ ਖੇਤਰ ਵਾਲੇ ਸਿਆਸਤਦਾਨਾਂ ਦੀ ਚਰਚਾ ਛੇੜਤੀ ਕਿ ਬਈ ਕਲਾਕਾਰੀ ਖੇਤਰ ਦੇ ਵਿੱਚ ਨਾਮਵਰ ਲੋਕ, ਜਿਹੜੇ ਨਾਮ ਨਾ ਖੱਟਿਆ ਹੁੰਦਾ ਜਿਨ੍ਹਾਂ ਨੇ, ਜਿਨ੍ਹਾਂ ਦੀ ਪਹਿਚਾਣ ਹੁੰਦੀ ਹੈ, ਰੁਤਬਾ ਹੁੰਦਾ ਹੈ, ਹੈਂ, ਇੱਕ ਫੈਨ ਫੋਲੋਇੰਗ ਹੁੰਦੀ ਹੈ, ਲੋਕ ਪ੍ਰਸ਼ੰਸਕ ਹੁੰਦੇ ਨੇ, ਉਪਾਸਕ ਤੱਕ ਬਣ ਜਾਂਦੇ ਨੇ, ਹੈ ਨਾ, ਉਹੀ ਮਤਲਬ ਲੱਟੂ ਹੋਏ ਰਹਿੰਦੇ ਨੇ, ਉਹ ਲੋਕਾਂ ਦੇ ਰਾਹੀਂ ਫਿਰ ਕਹਿੰਦੇ ਸਿਆਸੀ ਪਾਰਟੀਆਂ ਉਹ ਭਾਵਨਾਵਾਂ ਨੂੰ ਕੈਸ਼ ਕਰਨ ਲਈ ਇਹੋ ਜਿਹੇ ਕਲਾਕਾਰਾਂ ਨੂੰ, ਸਿੰਗਰਾਂ ਨੂੰ, ਫਿਲਮੀ ਅਦਾਕਾਰਾਂ ਨੂੰ, ਬਾਲੀਵੁੱਡ ਬਾਲੀਵੁੱਡ ਵਾਲਿਆਂ ਨੂੰ ਤਾਰਦੀ ਰਹਿੰਦੀ ਹੈ। ਤੇ ਪੰਜਾਬ 'ਚ ਜਦੋਂ ਮੈਂ ਹਿਸਾਬ ਲਾ ਕੇ ਦੇਖਿਆ, ਇਹ ਗਿਣਤੀ ਤਾਂ ਬਾਈ ਦਰਜਨ ਤੋਂ ਉੱਪਰ ਜਾਂਦੀ ਹੈ। ਮਤਲਬ ਮੋਟੀ ਮੋਟੀ ਜੇ ਆਪਾਂ ਵੈਸੇ ਕੈਟਾਗਰੀ ਵਾਈਜ਼ ਤਾਂ ਕਿੰਨੇ ਹੀ ਕਲਾਕਾਰ ਹੋਣਗੇ, ਆਪਾਂ ਮੋਟਾ ਮੋਟਾ ਲਾਇਆ, ਮੈਂ ਦੇਖ ਰਿਹਾ ਸੀ ਕਿ ਸਭ ਤੋਂ ਵੱਡਾ ਜੇ ਕਲਾਕਾਰੀ ਖੇਤਰ 'ਚੋਂ ਆ ਕੇ ਕਿਸੇ ਨੇ ਰੁਤਬਾ ਮਾਣਿਆ ਤਾਂ ਉਹ ਭਗਵੰਤ ਸਿੰਘ ਮਾਨ। ਭਗਵੰਤ ਮਾਨ ਹੋਰੀ ਕਮੇਡੀ ਕਲਾਕਾਰੀ ਤੋਂ ਹੋ ਕੇ, ਸਟੇਜ ਕਲਾਕਾਰੀ ਤੋਂ, ਟੈਲੀਵਿਜ਼ਨ ਕਲਾਕਾਰੀ ਤੋਂ ਹੋ ਕੇ, ਲਾਫਟਰ ਚੈਲੰਜ ਚੋਂ ਹੁੰਦੇ ਹੋਏ ਪੰਜਾਬ ਦੇ ਮੁੱਖ ਮੰਤਰੀ ਦੇ ਅਹੁਦੇ ਤੱਕ ਪਹੁੰਚੇ। ਜੈ ਲਲਿਤਾ ਵੀ ਅਜਿਹਾ ਨਾਮ ਰਹੀ ਆ। ਸੋ ਇਧਰ ਭਗਵੰਤ ਮਾਨ ਹੋਰੀ ਬੇਸ਼ੱਕ ਸਫ਼ਰ ਸ਼ੁਰੂ ਕੀਤਾ ਪੀਪੀਪੀ ਤੋਂ, ਭਗਵਾਨ ਮਨਪ੍ਰੀਤ ਬਾਦਲ ਹੋਰਾਂ ਦੀ ਪਾਰਟੀ ਤੋਂ, ਬੀਬੀ ਭੱਠਲ ਖੰਮ- ਸਾਹਮਣੇ ਚੋਣ ਵੀ ਲੜੀ, ਨਹੀਂ ਜਿੱਤ ਸਕੇ, ਹਾਰ ਗਏ।